ਥੋੜਾ ਜਿਹਾ ਇਹਨੂੰ ਥੋੜਾ ਜਿਹਾ।
ਥੋੜਾ ਪਿੱਛੇ ਆਇਓ ਜੀ।
ਕਿਸ ਤਰ੍ਹਾਂ ਦੇਖਦੇ, ਲੰਬਾ ਸਮਾਂ ਤੁਸੀਂ ਢੀਂਡਸਾ ਸਾਹਿਬ ਦੇ ਨਾਲ ਸਮਾਂ ਬਿਤਾਇਆ, ਅੱਜ ਦੁਨੀਆ ਤੋਂ ਰੁਖਸਤ ਹੋਏ ਨੇ।
ਸੋ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਥੋਂ ਇੱਕ ਬਹੁਤ ਵੱਡਾ ਲੀਡਰ ਜਿਹੜਾ ਸੀ ਸਰਦਾਰ Sukhdev Singh Dhindsa ਜੀ ਔਰ ਚਲੇ ਗਏ ਨੇ, ਔਰ ਜਿਨ੍ਹਾਂ ਨੂੰ ਬਹੁਤ ਵੱਡਾ ਘਾਟਾ ਜਿਹੜਾ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ ਹੈ, ਲੇਕਿਨ ਸਾਨੂੰ ਸਾਰੇ ਮਿਲਣ ਵਾਲਿਆਂ ਨੂੰ ਉਹਨਾਂ ਦਾ ਬਹੁਤ ਵੱਡਾ ਅਫਸੋਸ ਹੋਇਆ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਕੌਮ ਦੇ ਲਈ, ਲੋਕਾਂ ਦੇ ਲਈ ਉਹ ਲਾ ਕੇ ਗਏ ਨੇ। ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਉਂਗਲ ਫੜ ਕੇ ਉਹ ਸਿਆਸਤ ਵਿੱਚ ਆਏ ਸੀ 1972 ਤੋਂ ਲੈ ਕੇ, ਔਰ ਮੈਂ ਉਹਨਾਂ ਨੂੰ ਜਾਣਦਾ ਸੀ ਬਚਪਨ ਤੋਂ ਲੈ ਕੇ, ਔਰ ਜਿਸ ਤਰ੍ਹਾਂ ਦਾ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ ਹੈ, ਔਰ ਜਿਸ ਤਰ੍ਹਾਂ ਦਾ ਉਹਨਾਂ ਦਾ ਕੱਦ ਜਿਹੜਾ ਸੀ, ਆਪਣੀ ਮਿਹਨਤ ਕਰਕੇ ਔਰ ਆਪਣੀ ਲਿਆਕਤ ਕਰਕੇ ਅੱਜ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਆਪਣੀ ਸਿਆਸਤ ਜਿਹੜੀ ਹੈ ਉਹ ਦੇਸ਼ ਦੇ ਕੇਂਦਰੀ ਮੰਤਰੀ ਤੱਕ ਪਹੁੰਚੇ ਨੇ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਹੁਤ ਵੱਡਾ ਨਾਂ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਨਜ਼ਦੀਕੀ ਰਹੇ ਨੇ ਔਰ ਸਾਨੂੰ ਵੀ ਉਹਨਾਂ ਦੇ ਵੱਲੋਂ ਬਹੁਤ ਪਿਆਰ ਸਤਿਕਾਰ ਜਿਹੜਾ ਮਿਲਿਆ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਉਸ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਸਤਿਗੁਰੂ ਅੱਗੇ ਅਰਦਾਸ ਕਰਦਾ, ਸਤਿਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਣ।
ਆਖਰੀ ਸਮਾਂ ਕਦੋਂ ਢੀਂਡਸਾ ਸਾਹਿਬ ਨਾਲ ਮੁਲਾਕਾਤ ਹੋਈ ਸੀ ਤੇ?
ਔਰ ਪਿਛਲੇ ਦਿਨਾਂ 'ਚ ਮੈਂ ਕੋਠੀ ਗਿਆ ਸੀ, ਜਦੋਂ ਬਿਮਾਰ ਸੀ ਉਦੋਂ ਉਹਨਾਂ ਨੂੰ ਉਸ ਸਮੇਂ ਅਸੀਂ ਮਿਲੇ ਸੀ। ਔਰ ਲੇਕਿਨ ਮੈਂ ਦੇਖਿਆ ਕਿ ਉਹ ਬਹੁਤ ਹੀ ਹੌਸਲਾ ਤੇ ਸਾਹਸ ਉਹਨਾਂ ਦੇ ਵਿੱਚ ਹਮੇਸ਼ਾ ਅਖੀਰ ਤੱਕ ਰਿਹਾ। ਅਖੀਰ ਤੱਕ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ ਔਰ ਜਿਹੜਾ ਆਪਣੀ ਉਹਦੀ ਸੋਚ ਸੀ ਹਮੇਸ਼ਾ ਰਹੀ ਹੈ, ਔਰ ਹਮੇਸ਼ਾ ਹੀ ਸਾਨੂੰ ਵੀ ਬੜਾ ਉਹ ਦਿਲਾਸਾ ਦਿੰਦੇ ਰਹੇ ਨੇ ਔਰ ਇਹੀ ਕਹਿ ਰਹੇ ਨੇ, ਪੰਥ ਦੀ ਤਕੜੇ ਹੋ ਕੇ ਸੇਵਾ ਜਿਹੜੀ ਹੈ ਤੁਸੀਂ ਕਰੋ। ਸਾਨੂੰ ਇਹੀ ਉਹਨਾਂ ਦੀ ਹਮੇਸ਼ਾ ਸਾਨੂੰ ਉਹ ਕਹਿੰਦੇ ਰਹੇ ਨੇ। ਸੋ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਜਿੱਥੇ ਸਾਨੂੰ ਬਹੁਤ ਵੱਡਾ ਔਰ ਘਾਟਾ ਸਾਰੇ ਕੌਮ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪਿਆ ਹੈਗਾ। ਸੋ ਸਤਿਗੁਰੂ ਮਹਾਰਾਜ ਮਿਹਰ ਕਰਨ ਕਿ ਸਾਨੂੰ ਵੀ ਸਾਰਿਆਂ ਨੂੰ ਔਰ ਇਹ ਸਦੀਵੀ ਜਿਹੜਾ ਵਿਛੋੜਾ ਸਹਿਣ ਕਰਨ ਦੀ ਸ਼ਕਤੀ ਬਖਸ਼ਣ।